ਤੂੰ ਕੀਤਾ ਪ੍ਰਪੋਜ਼ ਮੈਨੂੰ, ਤੂੰ ਕੀਤਾ ਪ੍ਰਪੋਜ਼, ਮੈਂ ਕਿਹਾ ਸੀ ਮੈਂ ਨਹੀਂ ਚਾਹੁੰਦਾ ਤੈਨੂੰ, ਤੂੰ ਕਿਹਾ ਸੀ ਪੀ ਜੂੰਗੀ ਵੇ ਜ਼ਹਿਰ ਵੇਖ ਸੋਚ ਕੇ।
ਆਹ ਵੇਖ ਲਓ, ਆਹ ਕਿੱਡੇ ਕਿੱਡੇ ਝੂਠ ਬੋਲੇ ਜਾ ਰਹੇ ਆ। ਵੇ ਅੱਜ ਆਉਨੇ, ਕੱਲ੍ਹ ਆਉਨੇ, ਅੱਜ ਆਉਨੇ, ਕੱਲ੍ਹ ਆਉਨੇ, ਸਾਡੇ ਉੱਤੇ ਕਿੰਨੇ ਕੀਤੇ ਕਹਿਰ ਵੇਖ ਸੋਚ ਕੇ।
ਨਾ, ਤੁਸੀਂ ਪ੍ਰਪੋਜ਼ ਨਹੀਂ ਕੀਤਾ? ਨਹੀਂ, ਮੁੱਕਰ ਗਏ ਜੀ ਸੰਧੂ ਸਾਹਿਬ। ਇਹਨਾਂ ਤੋਂ, ਬੀਬੀਆਂ ਤੋਂ ਬਚਾ ਹੀ ਰੱਖਿਆ ਕਰੋ। ਜੇ ਬਾਈ ਚਾਂਸ ਚੌਂਕੀ 'ਚ ਜਾ ਕੇ ਕਹਿ ਦੇਣ ਨੋ, ਪਟਾ ਬੜੀ ਸਪੀਡ ਤੇ ਆਉਂਦਾ ਹੁੰਦਾ। ਆਪਾਂ ਮਨਾ ਲਾਂਗੇ। ਕੀ ਕਹਿੰਦੇ?
ਨੋ, ਨੈਵਰ।
ਅੱਛਾ, ਨੋ ਨੈਵਰ ਆਂਹਦੇ, ਅੰਗਰੇਜ਼ੀ ਬੋਲਦੇ ਆ। ਆਪਾਂ ਉਵੇਂ ਮਨਾ ਲਾਂਗੇ। ਤੂੰ ਕੀਤਾ ਪ੍ਰਪੋਜ਼ ਮੈਨੂੰ, you proposed me. ਮੈਂ ਕਿਹਾ ਸੀ ਮੈਂ ਨਹੀਂ ਚਾਹੁੰਦਾ ਤੈਨੂੰ। I said you that I don't like you. ਪਰ ਤੂੰ ਕਿਹਾ ਸੀ ਪੀ ਜੂੰਗੀ ਵੇ ਜ਼ਹਿਰ ਵੇਖ ਸੋਚ ਕੇ। But you also said me that I take to the poison if you thought that.
ਆ ਮੈਨੂੰ ਥੋੜ੍ਹਾ ਜਿਹਾ ਯਾਦ ਆ ਗਿਆ। ਹੋ ਮਿਲਦੇ ਹੁੰਦੇ ਸੀ ਜਿੱਥੇ, ਹੋ ਤੇਰੇ ਮੇਰੇ ਪਿੰਡ ਦੇ ਵਿਚਾਲੇ ਜਿਹੜੀ ਵਗਦੀ ਹੁੰਦੀ ਸੀ। ਹਾਏ ਮਿਲਦੇ ਹੁੰਦੇ ਸੀ ਜਿੱਥੇ, ਉਹ ਨਹਿਰ ਵੇਖ ਸੋਚ ਕੇ।
ਪਰ ਮੰਮੀ ਤੇਰੀ
ਵੇ ਕੀ ਕਹਿੰਦੀ ਸੀ?
ਇਹ ਮੰਮੀ ਦੀ ਗੱਲ ਦੱਸ ਦਈਏ, ਕਰੜਾ ਹੈ ਕੰਮ ਥੋੜ੍ਹਾ ਜਿਹਾ। ਆਉਣ ਦੋ, ਕਹਿੰਦੇ ਆਉਣ ਦੋ। ਮੰਮੀ ਤੇਰੀ ਤੈਨੂੰ ਗੇਟੋਂ ਬਾਹਰ ਨਹੀਂ ਸੀ ਜਾਣ ਦਿੰਦੀ, ਵੱਡੀ ਏ ਮਜਾਜਣੇ ਨੀ ਪਿੰਡੋਂ ਚੰਡੀਗੜ੍ਹ ਤੱਕ ਕਿੰਨੇ ਸੀ ਘੁਮਾਏ ਤੈਨੂੰ।
ਰਹਿਣ ਦੋ, ਵੈਸੇ ਤਾਂ ਤੁਸੀਂ ਧੋਖੇਬਾਜ਼ ਹੀ ਆ। ਹਾਂ। ਹੋ ਤੁਸੀਂ ਸਾਨੂੰ ਹੌਂਕੇ ਦਿੱਤੇ, ਆ ਗੈਰਾਂ ਨੇ ਦਿਲਾਸੇ ਦਿੱਤੇ। ਆ ਤੁਹਾਡੇ ਨਾਲੋਂ ਕਿੰਨੇ ਚੰਗੇ ਗੈਰ ਵੇਖ ਸੋਚ ਕੇ।
ਹੱਥ ਇੱਧਰ ਸੰਧੂ ਸਾਹਿਬ ਹੋਰਾਂ ਲਈ ਕਰਤਾ। ਇਹ ਗੈਰ ਨਹੀਂ ਗੇ, ਸਾਰੇ ਆਪਣੇ ਆ, ਮੇਰੀ ਗੱਲ ਸੁਣੋ। ਪਰ ਅੱਜ ਜੇ ਤੂੰ ਥੋੜ੍ਹੀ ਬਹੁਤੀ ਹੋਈ ਏ ਨੀ ਪੈਰਾਂ ਸਿਰ, ਸੋ ਮੇਰੇ ਵੀਰ, ਵੱਡੇ ਵੀਰ ਹਰਿੰਦਰ ਸੰਧੂ ਸਾਹਿਬ, ਪੰਜਾਬੀ ਲੋਕ ਗਾਇਕ, ਬਹੁਤ ਸਾਰਾ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ, ਸਰੋਤਿਆਂ ਦੀ ਝੋਲੀ ਬੜੇ ਗੀਤ ਪਾਏ ਆ, ਉਹਨਾਂ ਵੱਲੋਂ ਸਪੈਸ਼ਲ ਮਾਨ ਆਇਆ ਜੀ। ਬੀਬਾ ਜੀ ਨੇ ਇੱਧਰ ਹੱਥ ਕਰਕੇ ਕਹਿ ਤਾ, ਤੁਹਾਡੇ ਨਾਲੋਂ ਕਿੰਨੇ ਗੈਰ ਚੋ, ਸੋ ਵੇਖ ਸੋਚ ਕੇ, ਗੈਰ ਨਹੀਂ ਸੁਣੋ। ਪਰ ਅੱਜ ਜੇ ਤੂੰ ਥੋੜ੍ਹੀ ਬਹੁਤੀ ਹੋਈ ਏ ਨੀ ਪੈਰਾਂ ਸਿਰ, ਅੱਜ ਜੇ ਤੂੰ ਥੋੜ੍ਹੀ ਬਹੁਤੀ ਹੋਈ ਏ ਨੀ ਪੈਰਾਂ ਸਿਰ, ਵੱਡੀ ਏ ਮਜਾਜਣੇ ਨੀ, ਇਹਨਾਂ ਪੈਰੋਂ ਲੱਗੇ ਤੇਰੇ ਪੈਰ ਵੇਖ ਸੋਚ ਕੇ।
ਮੈਂ ਕਿਹਾ ਸੌਰੀ ਜੀ, ਬਹੁਤ ਵੱਡੀ ਗਲਤੀ ਹੋ ਗਈ, ਅੱਗੇ ਦੱਸਦੀ ਹਾਂ ਤੁਹਾਨੂੰ ਮੈਂ। ਹੋ ਚਾਰ ਦਿਨ ਜ਼ਿੰਦਗੀ ਦੇ, ਹਾਏ ਤੁਰ ਜਾਣਾ ਦੁਨੀਆ ਤੋਂ, ਵੇ ਕਿਹੜੀ ਗੱਲੋਂ ਵੈਰ ਪਾਏ ਇਹ ਵੇਖ ਸੋਚ ਕੇ।
ਲੱਗਦਾ ਕੰਪਰੋਮਾਈਜ਼ ਹੋ ਗਿਆ। ਇੱਧਰ ਬੁੱਗਾ ਕਰੋ ਖਾਂ ਮਾੜਾ ਜਿਹਾ, ਸਮਾਈਲਾਂ। ਠੀਕ ਹੈ, ਤਾੜੀ ਮਾਰ ਦਿਓ, ਸੈੱਟ ਹੈ ਕੰਮ। ਆ ਮੀਤ ਗੁਰਨਾਮ ਕਦੇ ਮਾੜਾ ਨਹੀਂ ਉਹ ਲਿਖਦਾ ਤੇ ਮਾੜਾ ਨਹੀਂ ਉਹ ਬੋਲਦਾ ਨਹੀਂ। ਪੰਜ ਗਰਾਈਂ ਵਾਲੇ ਦੇ ਲਈ ਖੈਰ ਵੇਖ, ਖੈਰ ਵੇਖ, ਖੈਰ ਵੇਖ ਸੋਚ ਕੇ। ਓ ਮਿਰਜ਼ੇ ਦੇ ਵਾਂਗੂ ਮੈਂ ਨਹੀਂ ਸੌਣਾ ਜੰਡ ਥੱਲੇ, ਯੱਕੇ ਜੱਟ ਨੂੰ ਮੈਂ। ਮਿਰਜ਼ੇ ਦੇ ਵਾਂਗੂ ਮੈਂ ਨਹੀਂ ਸੌਣਾ ਜੰਡ ਥੱਲੇ, ਯੱਕੇ ਜੱਟ ਵਾਂਗੂ ਮੈਂ ਕਰਾਉਣੀ ਬੱਲੇ ਬੱਲੇ। ਮੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ, ਮੈਂ ਲਾਉਣੀਆਂ ਨਾ ਡੇਰੀਆਂ। ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ, ਨੇਹਰੀਆਂ ਲਿਆ ਦੂੰ, ਨੇਹਰੀਆਂ, ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ, ਨੇਹਰੀਆਂ ਲਿਆ ਦੂੰ ਬਿੱਲੋ।
ਕਿਹਨੇ ਤੈਨੂੰ ਦਿੱਤੀ ਵੇ ਭਮਾਲੀ ਜਿਹੀ ਪੁੱਠੀ? ਕਿਹੜੀ ਗੱਲੋਂ ਫਿਰਦਾ ਦੁਨਾਲੀ ਜਿਹੀ ਚੁੱਕੀ? ਕਿਹਨੇ ਤੈਨੂੰ ਦਿੱਤੀ ਵੇ ਭਮਾਲੀ ਜਿਹੀ ਪੁੱਠੀ? ਕਿਹੜੀ ਗੱਲੋਂ ਫਿਰਦਾ ਦੁਨਾਲੀ ਜਿਹੀ ਚੁੱਕੀ? ਕਿਹਨੇ ਦਿੱਤੀਆਂ ਨੇ ਤੈਨੂੰ ਹੱਲਾਸ਼ੇਰੀਆਂ ਵੇ ਲਾਉਣਾ ਜਦੋਂ ਗੇੜੀਆਂ? ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀ ਹਾਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀ ਹਾਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀ ਹਾਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀ ਹਾਂ।
ਕਹਿ ਹਰਿੰਦਰ ਸਹੀ, ਪਿਛਲੇ ਮੇਲੇ ਤੇ ਇੱਕ ਥੋੜ੍ਹੀ ਜਿਹੀ ਬੀਬੀ ਮੋਟੀ ਮਿਲ ਗਈ। ਉਹ ਮੇਲੇ ਨਾ ਮੈਨੂੰ ਆਂਹਦੇ, ਪਤੰਦਰਾ ਅੱਜ ਤੂੰ ਦਮੂਈ ਚੱਕੀ ਫਿਰਦਾ। ਆ ਜਾਓ। ਉਂਗਲਾਂ ਤੇ ਨਾਚ ਜੇ ਨਚਾਉਣਾ ਛੱਡ ਦੇ, ਲਾਰਿਆਂ ਦੇ ਨਾਲ ਤੜਫਾਉਣਾ ਛੱਡ ਦੇ। ਉਂਗਲਾਂ ਤੇ ਨਾਚ ਜੇ ਨਚਾਉਣਾ ਛੱਡ ਦੇ, ਲਾਰਿਆਂ ਦੇ ਨਾਲ ਤੜਫਾਉਣਾ ਛੱਡ ਦੇ। ਨੀਆਂ ਚੱਲਣੀਆਂ ਮਿੱਠੀਆਂ ਗਰਾਰੀਆਂ ਨੀ ਗੱਲਾਂ ਕਰੇ ਜਿਹੜੀਆਂ। ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ, ਨੇਹਰੀਆਂ ਲਿਆ, ਨੇਹਰੀਆਂ, ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ, ਨੇਹਰੀਆਂ ਲਿਆ ਦੂੰ ਬਿੱਲੋ, ਨੇਹਰੀਆਂ।
ਕੁੜੀਆਂ ਨੂੰ ਹੁਣ ਸੌ ਸੌ ਮਜਬੂਰੀਆਂ ਵੇ, ਐਵੇਂ ਪਾਈ ਫਿਰਦਾ ਮਨਾਂ 'ਚ ਦੂਰੀਆਂ। ਕੁੜੀਆਂ ਨੂੰ ਹੁਣ ਸੌ ਸੌ ਮਜਬੂਰੀਆਂ ਵੇ, ਐਵੇਂ ਪਾਈ ਫਿਰਦਾ ਦਿਲਾਂ 'ਚ ਦੂਰੀਆਂ। ਮੈਥੋਂ ਤੱਕੜੀ ਤੋਂ ਹੁਣ ਨਾ ਦਲੇਰੀਆਂ ਵੇ, ਲਾਉਣਾ ਜਦੋਂ ਗੇੜੀਆਂ। ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ ਹਾਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ ਹਾਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ।
ਉੱਚਾ ਨੀਵਾਂ ਕਰਕੇ ਦੱਸੋ ਮਾੜਾ ਜਿਹਾ।
ਉੱਚਾ ਨੀਵਾਂ ਕਿਹੜਾ ਬੋਲਦਾ ਜ਼ਬਾਨ ਚੋਂ, ਨੀ ਕੀਹਦਾ ਅੰਨ ਪਾਣੀ ਮੁੱਕਿਆ ਜਹਾਨ ਚੋਂ, ਜਹਾਨ ਚੋਂ। ਇੱਧਰ ਨਹੀਂ ਹੱਥ ਕਰਨਾ। ਮੈਂ ਕਿਹਾ ਉੱਚਾ ਨੀਵਾਂ ਕਿਹੜਾ ਬੋਲਦਾ ਜ਼ਬਾਨ ਚੋਂ, ਕੀਹਦਾ ਅੰਨ ਪਾਣੀ ਮੁੱਕਿਆ ਜਹਾਨ ਚੋਂ। ਮੈਂ ਚੱਕਣਾ ਹੈ ਬੰਦਾ, ਇਹ ਤਾਂ ਆਪਾਂ ਨੂੰ ਚੱਕਣ ਵਾਲੇ ਆ। ਇੱਧਰੋਂ ਡਰ ਹੀ ਲੱਗਦਾ ਭਰਾਵਾ, ਰੱਬ ਦਾ ਰੂਪ ਹੀ ਬੈਠਾ। ਇਹਨਾਂ ਚੋਂ ਦੱਸ, ਪੰਜਾਂ ਸੱਤਾਂ ਚੋਂ ਕਰਾਂ ਕਿਹੜਾ ਚੱਕ ਦਈਏ? ਕਿਹੜਾ? ਇਹਨੂੰ ਤਾਂ ਬਾਬਾ ਨਾਨਕ ਚੱਕਣ ਵਾਲਾ ਹੋਇਆ ਪਿਆ। ਕਰੜਾ ਆ, ਦੱਸ ਮਾੜਾ, ਮਰਿਆ ਸੱਪ ਗਲ 'ਚ ਪਾਉਂਦੇ ਆ। ਚੱਕ ਦਈਏ?
ਚੱਕ ਦੇ।
ਹੈ ਗਿੱਚੀ ਪਿੱਛੇ ਮੱਤ ਵਾਲਾ ਕੰਮ ਹੈ। ਕਮਲੀਏ, ਮੈਂ ਇਹਨੂੰ ਚੱਕਦਾ, ਮੈਨੂੰ ਆ ਬਿੱਲੇ ਹੋਰੀਂ ਪੰਜਾਬ ਪੁਲਿਸ ਵਾਲੇ ਚੱਕ ਲੈਣਗੇ, ਤੈਨੂੰ ਕੋਈ ਢੋਲਕੀ ਵਾਲਾ ਚੱਕ ਲੂਗਾ। ਐ ਨੀ ਕੰਮ ਸੂਤ। ਤਾਂ ਹੀ ਤਾਂ ਕਹਿ, ਉੱਚਾ ਨੀਵਾਂ ਕਿਹੜਾ ਬੋਲਦਾ ਜ਼ਬਾਨ ਚੋਂ, ਕੀਹਦਾ ਅੰਨ ਪਾਣੀ ਮੁੱਕਿਆ ਜਹਾਨ ਚੋਂ। ਉੱਚਾ ਨੀਵਾਂ ਕਿਹੜਾ ਬੋਲਦਾ ਜ਼ਬਾਨ ਚੋਂ, ਕੀਹਦਾ ਅੰਨ ਪਾਣੀ ਮੁੱਕਿਆ ਜਹਾਨ ਚੋਂ। ਹੋ ਗੱਲਾਂ ਲੈ ਤੇ ਲਕੀਰ ਬਿੱਲੋ ਮੇਰੀਆਂ, ਮੈਂ ਕਰਾਂ ਵੱਢ ਢੇਰੀਆਂ। ਨੇਹਰੀਆਂ ਲਿਆ ਦੇ ਬਿੱਲੋ, ਨੇਹਰੀਆਂ ਲਿਆ ਦੇ ਬਿੱਲੋ, ਨੇਹਰੀਆਂ ਲਿਆ ਦੇ ਬਿੱਲੋ, ਨੇਹਰੀਆਂ, ਨੇਹਰੀਆਂ ਲਿਆ ਦੇ ਬਿੱਲੋ।
ਧਰ ਕੇ ਤਲੀ ਤੇ ਜਿੰਦ ਜਾਨ ਸੋਹਣਿਆ, ਵੇ ਆਊਂਗੀ ਮੈਂ Meet Gurnam ਸੋਹਣਿਆ। ਧਰ ਕੇ ਤਲੀ ਤੇ ਜਿੰਦ ਜਾਨ ਸੋਹਣਿਆ, ਵੇ ਆਊਂਗੀ ਮੈਂ Meet Gurnam ਸੋਹਣਿਆ। ਕਦੇ ਪਾਊਂਗੀ ਪੰਜ ਗਰਾਈਂ ਫੇਰੀਆਂ, ਵੇ ਰੀਝਾਂ ਤਾਂ ਬਥੇਰੀਆਂ। ਓ ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ ਹਾਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ ਹਾਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ।
ਓ ਨੇਹਰੀਆਂ ਲਿਆ ਦੂੰ ਬਿੱਲੋ ਨੇਹਰੀਆਂ, ਨੇਹਰੀਆਂ ਲਿਆ ਦੂੰ ਬਿੱਲੋ ਨੇਹਰੀਆਂ।
ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ ਹਾਂ, ਤੇਰੀਆਂ ਸ਼ੌਕੀਨਾਂ ਵੇ ਮੈਂ ਤੇਰੀਆਂ।
ਨੀ ਕੱਲ੍ਹ ਤੇਰੀ ਯਾਦ ਨੇ ਬਹੁਤ ਸਤਾਇਆ।
ਫਿਰ ਫੋਨ ਕਿਉਂ ਨੀ ਲਾਇਆ?
ਕੱਲ੍ਹ ਤੇਰੀ ਯਾਦ ਨੇ ਬਹੁਤ ਸਤਾਇਆ।
ਫਿਰ ਫੋਨ ਕਿਉਂ ਨੀ ਲਾਇਆ?
ਓ ਸੁੱਤਾ ਫੋਨ ਕੋਲੇ ਸੀ ਤਾਇਆ।
ਪੈਂਦਾ ਜਾਗ ਸੋਹਣਿਆ।
ਨੀ ਛੱਡ ਹੋਰ ਸੁਣਾ ਮੁਟਿਆਰੇ।
ਬਾਗੋ ਬਾਗ ਸੋਹਣਿਆ।
ਹੋਰ ਸੁਣਾ ਮੁਟਿਆਰੇ।
ਬਾਗੋ ਬਾਗ ਸੋਹਣਿਆ।
ਵੇ ਆਇਆ ਫੋਨ ਸੋਹਣਿਆ ਤੇਰਾ,
ਨੀ ਲੱਗੇ ਧਰਤੀ ਪੈਰ ਨਾ ਮੇਰੇ,
ਆਇਆ ਫੋਨ ਸੋਹਣਿਆ ਤੇਰਾ,
ਨੀ ਲੱਗੇ ਧਰਤੀ ਪੈਰ ਨਾ ਮੇਰੇ,
ਹੋ ਗਿਆ ਪਰਬਤ ਜਿੱਡਾ ਤੇਰਾ,
ਮੁੱਕ ਗਏ ਵਰਾਗ ਸੋਹਣੀਏ।
ਵੇ ਕੀ ਹਾਲ ਸੋਹਣਿਆ ਤੇਰਾ,
ਆ ਬਾਗ ਬਾਗ ਸੋਹਣੀਏ।
ਵੇ ਕੀ ਹਾਲ ਸੋਹਣਿਆ ਤੇਰਾ।
ਪਾਪਾ ਜੀ ਅੱਜ ਕੀ ਕਰਦੇ ਨੇ?
ਖੇਤ ਗਏ ਖਾਲੇ ਘੜਨ ਚੰਨਾ,
ਛੋਟਾ ਵੀਰ ਤੇਰਾ ਕੀ ਕਰਦਾ ਏ?
ਉਹ ਵੀ ਗਿਆ ਏ ਪੜਨ ਚੰਨਾ।
ਨੀ ਫਿਰ ਤਾਂ ਖੁੱਲ ਕੇ ਗੱਲਾਂ ਕਰੀਏ, ਮੰਮੀ ਕਿੱਧਰ ਗਈ ਆ?
ਲੈਣ ਗਈ ਸਾਗ ਸੋਹਣਿਆ,
ਨੀ ਫਿਰ ਕੀ ਕਹਿੰਦਾ ਦਿਲ ਤੇਰਾ?
ਬਾਗੋ ਬਾਗ ਸੋਹਣਿਆ,
ਮੈਂ ਕਿਹਾ ਹੋਰ ਸੁਣਾ ਮੁਟਿਆਰੇ।
ਓ ਬਾਗੋ ਬਾਗ ਸੋਹਣਿਆ। ਕਦ ਤੱਕ ਮਿਲਾਂਗੇ ਚੋਰੀ ਚੋਰੀ,
ਬਸ ਵਿਆਹ ਦੀ ਗੱਲ ਪੱਕੀ ਆ,
ਕਦ ਤੱਕ ਮਿਲਾਂਗੇ ਚੋਰੀ ਚੋਰੀ,
ਨੀ ਬਸ ਵਿਆਹ ਦੀ ਗੱਲ ਪੱਕੀ ਆ।
ਮਾਂ ਮਿੱਤਰਾ ਵੇ ਤੇਰੀ ਬੜੀ ਲੜਾਕੀ,
ਉਹ ਬੀਬਾ ਜੀ ਅਸੀਂ ਜਾਂਦੇ ਆ, ਆਵੇ 91 ਵਿਆਹ ਦੀ ਤਿਆਰੀ ਆ।
ਹਾਏ ਮਾਂ ਮਿੱਤਰਾ ਵੇ ਤੇਰੀ ਬੜੀ ਲੜਾਕੀ।
ਉਹ ਕਹਿੰਦੀ ਗੋਲ ਗੱਪਾ ਜੀ ਬਾਹਲੀ ਸੋਹਣੀ ਆ,
ਵੇ ਜਦ ਮਿਲਣ ਆਈ ਸੀ ਤੈਨੂੰ ਉਸਨੇ ਵੇਖ ਲਿਆ ਸੀ, ਹਾਏ ਉਸਨੇ ਵੇਖ ਲਿਆ ਸੀ ਮੈਨੂੰ,
ਨੀ ਖੁੱਲ ਗਏ ਬਾਗ ਸੋਹਣੀਏ,
ਵੇ ਕੀ ਹਾਲ ਸੋਹਣਿਆ ਤੇਰਾ,
ਬਾਗੋ ਬਾਗ ਸੋਹਣ,
ਵੇ ਕੀ ਹਾਲ ਸੋਹਣਿਆ ਤੇਰਾ।
ਨੀ ਬਾਗੋ ਬਾਗ ਸੋਹਣੀਏ। ਹਾਏ ਨਾਲ ਮੀਤ ਗੁਰਨਾਮ ਦੇ ਬੱਲੀਏ,
ਜੇ ਬਣ ਜਾਵੇ ਜੋੜੀ ਵੇ,
ਨਾਲ ਮੀਤ ਗੁਰਨਾਮ ਦੇ ਬੱਲੀਏ,
ਜੇ ਬਣ ਜਾਵੇ ਜੋੜੀ ਵੇ,
ਪੰਜ ਗਰਾਈ ਕਲਾਂ ਚ ਵੰਡੀਏ।
ਆਪਣੇ ਵਿਆਹ ਦੀ ਲੋਹੜੀ ਵੇ,
ਨਾਲ ਮੀਤ ਗੁਰਨਾਮ ਦੇ ਬੱਲੀਏ,
ਜੇ ਬਣ ਜਾਵੇ ਜੋੜੀ ਵੇ,
ਨੀ ਪੰਜ ਗਰਾਈ ਕਲਾਂ ਚ ਵੰਡੀਏ।
ਆਪਣੇ ਵਿਆਹ ਦੀ ਲੋਹੜੀ ਵੇ।
ਨੀ ਫਿਰ ਬੰਨ ਕੇ ਸੋਹਣੀਏ ਸਿਹਰੇ, ਆਵੇਂ 10 ਮਹੀਨੇ ਕਿਹੜੇ।
ਦੱਸਦਾ ਫਿਰ ਪੋਜਾ ਮਾਗ ਸੋਹਣਿਆ,
ਨੀ ਫਿਰ ਸਿਆਲ ਸਿਆਲ ਮਟਿਆਰੇ,
ਮੌਜੋ ਮੌਜ ਸੋਹਣਿਆ,
ਸਿਆਲ ਸਿਆਲ ਮਟਿਆਰੇ।
ਮੌਜੋ ਮੌਜ ਸੋਹਣਿਆ,
ਮੈਂ ਕਿਹਾ ਕੀ ਕਹਿੰਦਾ ਦਿਲ ਤੇਰਾ?
ਬਾਗੋ ਬਾਗ ਸੋਹਣਿਆ।
ਮੈਂ ਕਿਹਾ ਹੋਰ ਸੁਣਾ ਮਟਿਆਰ, ਬਾਗੋ ਬਾਗ ਸੋਹਣੀਏ।